ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਸਾਡੇ ਨਾਲ ਮਹਿਮਾਨ ਹੋਣਗੇ ਡਾਕਟਰ ਸੁਨੀਤਾ ਧੀਰ ਜੀ, ਜਿਨ੍ਹਾਂ ਨੂੰ ਅਸੀਂ ਐਜ਼ ਏ ਐਕਟਰ ਜਾਣਦੇ ਹਾਂ, ਤਾਂ ਬਹੁਤ ਸਾਰੇ ਜਿਹੜੇ ਥਿਏਟਰ ਦੇ ਸਟੂਡੈਂਟ ਹੈ, ਉਹਨਾਂ ਦੇ ਉਹ ਟੀਚਰ ਰਹੇ ਨੇ, ਪ੍ਰੋਫੈਸਰ ਰਹੇ ਨੇ, ਡਿਪਾਰਟਮੈਂਟ ਦੇ ਹੈੱਡ ਰਹੇ ਨੇ। ਉਹਨਾਂ ਨੇ ਖੁਦ PhD ਕੀਤੀ ਹੈ ਥਿਏਟਰ ਐਂਡ ਟੈਲੀਵਿਜ਼ਨ ਦੇ ਉੱਤੇ। ਐਜੂਕੇਸ਼ਨ ਤੇ ਸਿਨੇਮਾ, ਥਿਏਟਰ ਤੇ ਐਜੂਕੇਸ਼ਨ, ਇਹਦੀ ਜਿਹੜੀ ਸਾਂਝ ਦੇ ਗਵਾਹ ਰਹੇ ਨੇ। ਭਾਵੇਂ ਉਹਨਾਂ ਨੇ 58 ਫਿਲਮਾਂ ਵੀ ਕੀਤੀਆਂ, ਚਰਚਿਤ ਫਿਲਮਾਂ ਦਾ ਹਿੱਸਾ ਰਹੇ ਨੇ। ਇਹ ਸਾਰੀਆਂ ਗੱਲਾਂ, ਇਸ ਸੰਬੰਧ ਦੀਆਂ ਗੱਲਾਂ ਤੇ ਉਹਨਾਂ ਦੇ ਜੀਵਨ ਸਫ਼ਰ ਦੀਆਂ ਗੱਲਾਂ ਕਰਦੇ ਹਾਂ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਬਿਲਕੁਲ।
ਤੇ ਕੀ ਹਾਲ ਚਾਲ ਹੈ ਤੁਹਾਡੀ ਜ਼ਿੰਦਗੀ ਦੇ ਸਫ਼ਰ ਦਾ, ਕੀ ਚੱਲ ਰਿਹਾ ਅੱਜ ਕੱਲ੍ਹ?
ਬਹੁਤ ਵਧੀਆ ਚੱਲ ਰਿਹਾ ਹੈ। ਅੱਜਕੱਲ੍ਹ ਫਿਲਮ ਚੱਲ ਰਹੀ ਹੈ ਸਾਡੀ ਰਾਵੀ ਦੇ ਕੰਢੇ।
ਜੀ।
ਹੁਣ ਇੱਕ ਸੀਰੀਅਲ ਹੈ ਮਾਏ ਨੀ ਮੈਂ ਸ਼ਿਕਰਾ ਯਾਰ ਬਣਾਇਆ, ਜਿਹੜਾ ਚੌਪਾਲ ਤੇ ਰਿਲੀਜ਼ ਹੋਇਆ।
ਜੀ।
ਸੋ ਬਹੁਤ ਅੱਛਾ ਚੱਲ ਰਿਹਾ।
ਜੀ, ਆਪਾਂ ਥੋੜ੍ਹਾ ਜਿਹਾ ਹੁਣ ਪਿੱਛੇ ਚੱਲਦੇ ਹਾਂ। ਤੁਹਾਡਾ ਜਨਮ ਤੇ ਐਜੂਕੇਸ਼ਨ ਦੇ ਬਾਰੇ ਗੱਲ ਕਰਦੇ ਹਾਂ।
ਓਕੇ।
ਕਿੱਥੇ ਜੰਮੇ ਪਲੇ ਹੋ, ਕਿੱਥੋਂ ਦੀ ਐਜੂਕੇਸ਼ਨ ਹੈ? ਜੀ।
ਮੈਂ ਪਟਿਆਲੇ ਹੀ ਜੰਮੀ ਹਾਂ, because ਪਟਿਆਲੇ ਮੇਰੇ ਨਾਨਕੇ ਹੈ।
ਅੱਛਾ ਜੀ।
ਤੇ ਲੇਕਿਨ ਮੈਂ ਪਲੀ ਧੂਰੀ ਚ ਹਾਂ।
ਜੀ।
ਤੇ ਧੂਰੀ ਸਾਡੇ ਮੇਰੇ ਪੇਰੈਂਟਸ ਰਹਿੰਦੇ ਸੀ ਤੇ ਧੂਰੀ ਤੇ ਮਲੇਰਕੋਟਲੇ ਦੇ ਨਾਲ ਹੀ ਵਿੱਚ ਸਾਡਾ ਪਿੰਡ ਹੈ ਭਸੌੜ।
ਹਾਂ, ਹਾਂਜੀ।
ਭਸੌੜ ਦੇ ਨਾਲ ਹੈ ਰੰਚਨਾ।
ਹਾਂਜੀ।
ਉਹ ਸਾਡਾ ਪਿੰਡ ਹੈ।
ਅੱਛਾ ਜੀ।
ਤੇ ਸਾਰਾ ਪਿੰਡ ਬਾਹਮਣਾਂ ਦਾ ਹੈ। ਅੱਛਾ। ਸਾਡੇ ਦੋ ਘਰ ਖੱਤਰੀਆਂ ਦੇ ਸੀ।
ਠੀਕ ਹੈ ਜੀ।
ਸੋ ਬਟ ਮੈਂ ਤਾਂ ਕਦੇ ਪਿੰਡ ਨਹੀਂ ਰਹੀ, ਬਟ ਮੈਂ ਧੂਰੀ 'ਚ ਹੀ ਰਹੀ ਹਾਂ ਜ਼ਿਆਦਾ, ਔਰ ਮੈਂ BA Dhuri ਤੱਕ ਕੀਤੀ ਹੈ, BA ਪੰਜਾਬ ਯੂਨੀਵਰਸਿਟੀ ਤੋਂ ਕੀਤੀ ਸੀ ਧੂਰੀ।
ਜੀ। ਜਦੋਂ ਤੁਸੀਂ BA ਕੀਤੀ, ਉਦੋਂ ਐਜੂਕੇਸ਼ਨ ਦਾ, ਕੁੜੀਆਂ ਦਾ ਮਾਹੌਲ ਕਿਸ ਤਰ੍ਹਾਂ ਦਾ ਸੀ?
ਕੁੜੀਆਂ BA MA ਕਰਦੀਆਂ ਸੀ ਬਸ, ਇਸ ਤੋਂ ਵੱਧ ਨਹੀਂ ਸੀ ਕਰਦੀਆਂ।
ਜੀ।
ਤੇ ਹਾਂ, ਕਈ ਕੁੜੀਆਂ ਡਾਕਟਰ ਵੀ ਹੁੰਦੀਆਂ ਨੇ ਜੋ ਮੈਡੀਕਲ ਪ੍ਰੋਫੈਸ਼ਨ ਲੈ ਲੈਂਦੀਆਂ, ਲੇਕਿਨ ਇੰਜੀਨੀਅਰਿੰਗ ਇਹ ਉਹ ਬਹੁਤਾ ਕੁਝ ਨਹੀਂ ਸੀ, ਆਰਕੀਟੈਕਟ ਜਿਵੇਂ ਹੁੰਦਾ ਹੈ, ਇਹੋ ਜਿਹਾ ਕੁੜੀਆਂ ਨੂੰ ਜ਼ਿਆਦਾ ਪੜ੍ਹਾਉਣ 'ਚ ਯਕੀਨ ਹੀ ਨਹੀਂ ਕੀਤਾ ਜਾਂਦਾ ਸੀ। ਸਾਨੂੰ ਵੀ ਘਰਦਿਆਂ ਨੇ ਉਦੋਂ ਪੜ੍ਹਾਇਆ ਤੇ ਲੱਗਿਆ ਵੀ BA MA ਕਰਕੇ ਵਿਆਹ ਕਰ ਦੇਣਗੇ ਬਸ।
ਜੀ, ਤੇ ਫਿਰ ਅੱਗੇ ਵਧਣ ਦਾ ਸਫ਼ਰ, ਟਰਨਿੰਗ ਪੁਆਇੰਟ ਕਿਵੇਂ ਆਇਆ?
ਟਰਨਿੰਗ ਪੁਆਇੰਟ ਇਹ ਸੀਗਾ ਕਿ ਮੈਂ ਪੰਜਾਬ ਯੂਨੀਵਰਸਿਟੀ ਤੋਂ ਜਿਹੜੀ BA ਕੀਤੀ ਸੀ ਤੇ ਮੈਂ ਚੰਡੀਗੜ੍ਹ ਯੂਨੀਵਰਸਿਟੀ ਤੋਂ ਕੀਤੀ ਸੀ ਉਹ।
ਜੀ।
ਤੇ ਮੈਂ ਉਹਦਾ ਮਾਈਗ੍ਰੇਸ਼ਨ ਸਰਟੀਫਿਕੇਟ ਲੈਣ ਗਈ ਤਾਂ ਮੈਨੂੰ ਲੱਗਿਆ ਵੀ ਮੈਂ ਇੱਥੇ ਪਟਿਆਲੇ ਜੁਆਇਨ ਕਰ ਸਕਦੀ ਹਾਂ, ਕਿਉਂਕਿ ਪਟਿਆਲੇ ਮੇਰਾ ਘਰ ਹੈਗਾ ਨਾਨੀ ਦਾ, ਤੇ ਮੈਂ ਇੱਥੇ ਰਹਿ ਸਕਦੀ ਹਾਂ।
ਜੀ।
ਤੇ ਬਟ ਜਦ ਮੈਂ ਗਈ ਉੱਥੇ, ਅਸੀਂ ਬਲਵੰਤ ਗਾਰਗੀ ਨੂੰ ਮਿਲੇ ਲੱਕੀਲੀ, ਸੋ ਤਾਂ ਉਹਨਾਂ ਨੇ ਸਾਡਾ ਬ੍ਰੇਨ ਵਾਸ਼ ਕੀਤਾ ਕਾਫੀ, ਕਿਹਾ ਵੀ ਥੀਏਟਰ ਬਹੁਤ ਵਧੀਆ ਚੀਜ਼ ਹੈ।
ਅੱਛਾ ਜੀ।
ਤੁਹਾਨੂੰ ਨਹੀਂ ਪਤਾ ਵੀ ਬਾਹਰਲੇ ਮੁਲਕਾਂ ਦੇ ਵਿੱਚ ਇਹ ਸਕੂਲ ਤੋਂ ਲੱਗਿਆ ਹੋਇਆ ਹੈ।
ਅੱਛਾ ਜੀ।
ਮਤਲਬ ਮੇਰੇ ਫਾਦਰ ਨੂੰ ਕਾਫੀ ਉਹ ਸੀਗਾ ਇੰਟਰਸਟ, because ਉਹ ਬੰਬੇ ਵੀ ਰਹੇ ਸੀ, ਉਹਨਾਂ ਨੂੰ ਐਕਟਰਸ ਦੀ ਲਾਈਫ ਦਾ ਵੀ ਪਤਾ ਸੀ।
ਹਾਂਜੀ।
ਤਾਂ ਜਦ ਡੈਡੀ ਨੂੰ ਉਹਨਾਂ ਨੇ ਸਾਰਾ ਕੁਝ ਦੱਸਿਆ ਤਾਂ ਮੇਰੇ ਡੈਡੀ ਕਹਿੰਦੇ, ਜੇ ਤੂੰ ਜੁਆਇਨ ਕਰਨਾ ਚਾਹੁੰਦੀ ਆ ਤਾਂ ਤੇਰਾ ਮੈਨੂੰ ਕੋਈ ਇਤਰਾਜ਼ ਨਹੀਂ। ਤੇ ਮੈਂ ਜੁਆਇਨ ਕੀਤਾ ਤੇ ਲੇਕਿਨ ਮੇਰੇ ਮਦਰ ਨੂੰ ਬਹੁਤ ਸੀਗਾ ਇਹਦਾ ਇਤਰਾਜ਼।
ਉਹ ਕੁੜੀ ਜਿਹਨੂੰ BA MA ਤੋਂ ਬਾਅਦ ਵਿਆਹ ਦੇਣਾ ਸੀ, ਥਿਏਟਰ ਜਦੋਂ ਜਾਂਦੀ ਹੈ, ਉਹ ਕਿਵੇਂ ਰਿਹਾ ਮਾਹੌਲ?
ਉਹ ਬਹੁਤ ਮਾੜਾ ਮਾਹੌਲ ਸੀਗਾ ਘਰ ਦੇ ਵਿੱਚ। 3 ਮਹੀਨੇ ਮੇਰੇ ਮੰਮਾ ਨੇ ਮੇਰੇ ਡੈਡੀ ਨਾਲ ਗੱਲ ਨਹੀਂ ਕੀਤੀ।
ਅੱਛਾ ਜੀ।
ਤੇ ਉਹ ਕਹਿੰਦੇ ਵੀ ਤੁਸੀਂ ਮੇਰੀ ਸਭ ਤੋਂ ਵੱਡੀ ਕੁੜੀ, ਅਸੀਂ ਚਾਰ ਭੈਣਾਂ ਸੀਗੀਆਂ, ਵੀ ਤੁਸੀਂ ਉਹਨੂੰ ਹੀ ਜਾ ਕੇ ਥੀਏਟਰ 'ਚ ਪਾਇਆ, ਬਾਕੀਆਂ ਤਿੰਨਾਂ ਦਾ ਮੈਂ ਕੀ ਕਰੂੰਗੀ?
ਹਾਂਜੀ।
ਤੇ ਇੱਕ ਭਰਾ ਮੇਰਾ ਜਿਹੜਾ ਸਭ ਤੋਂ ਛੋਟਾ ਹੈ, ਤੇ ਉਹ ਕਹਿੰਦੇ ਮੈਂ ਕੀ ਕਰਾਂਗੀ ਇਹਨੂੰ, ਕਹਿੰਦੇ ਵੀ ਮੇਰੇ ਲਈ ਤਾਂ ਬਹੁਤ ਮੁਸੀਬਤ ਹੈ। ਔਰ ਧੂਰੀ ਦੇ ਵਿੱਚ ਬਿਜ਼ਨਸ ਫੈਮਿਲੀ ਦੇ ਵਿੱਚ ਹੋਏ ਆ, ਜੁਆਇੰਟ ਫੈਮਿਲੀ, ਔਰ ਉਸ ਦੇ ਵਿੱਚ ਕੁੜੀਆਂ ਨੂੰ ਤਾਂ ਬਾਹਰ ਜਾਣ ਦੀ ਵੀ ਰਾਤ ਨੂੰ 7 ਵਜੇ ਤੋਂ ਬਾਅਦ ਇਜਾਜ਼ਤ ਨਹੀਂ ਹੁੰਦੀ ਸੀ। ਲੇਕਿਨ ਮੇਰੇ ਫਾਦਰ ਨੇ ਡਿਸੀਜਨ ਲਿਆ, ਉਹ ਬਹੁਤ ਪੜ੍ਹੇ ਲਿਖੇ ਸੀ ਮੇਰੇ ਫਾਦਰ, ਤੇ ਉਹਨਾਂ ਨੂੰ ਲੱਗਿਆ, ਮੈਨੂੰ ਲੱਗਿਆ ਵੀ ਮੈਨੂੰ ਬਹੁਤ ਵਧੀਆ ਹੋ ਗਿਆ, ਮੈਂ ਕਿਤੇ ਮੈਂ ਪਟਿਆਲੇ ਪੜ੍ਹਨਾ ਸੀ, ਮੈਂ ਚੰਡੀਗੜ੍ਹ ਪੜ੍ਹੂੰਗੀ।
ਜੀ।
ਔਰ ਮੈਨੂੰ ਇਹ ਵੀ ਨਹੀਂ ਸੀ ਪਤਾ ਕਿ ਰਸਤੇ ਦੇ ਵਿੱਚ ਕੋਈ ਪੰਜਾਬੀ ਯੂਨੀਵਰਸਿਟੀ ਵੀ ਹੈ।
ਜੀ।
ਮੈਂ ਧੂਰੀ ਤੋਂ ਟ੍ਰੇਨ ਲੈ ਕੇ ਬੱਸ ਜਾਂਦੀ ਸੀ ਸਿੱਧੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਤੇ ਉੱਥੇ ਜੁਆਇਨ ਕੀਤਾ। ਜਦ ਮੈਂ ਉੱਥੇ ਫਿਰ ਮੈਂ 1 ਸਾਲ ਦਾ ਡਿਪਲੋਮਾ ਕੀਤਾ ਤੇ ਉੱਥੇ 75 ਦੇ ਵਿੱਚ, ਤੇ ਉਸ ਤੋਂ ਬਾਅਦ ਪੰਜਾਬ ਡਰਾਮਾ ਰੈਪਰਟਰੀ ਖੁੱਲ੍ਹ ਗਈ ਸੀ, ਤੇ ਉਸ ਦੇ ਵਿੱਚ ਮੈਂ ਐਜ਼ ਏ ਆਰਟਿਸਟ ਜੁਆਇਨ ਕੀਤਾ।
ਹਾਂਜੀ। ਅੱਛਾ ਜੀ। ਜੀ।
ਸੋ ਮੈਨੂੰ ਇਹ ਲੱਗਦਾ ਸੀ ਵੀ ਥੀਏਟਰ ਇਕੱਲੇ ਮੈਂ 1 ਸਾਲ ਦੇ ਵਿੱਚ ਨਹੀਂ ਸਿੱਖ ਸਕਦੀ। ਮੈਂ ਰੈਪਰਟਰੀ ਦੇ ਵਿੱਚ ਉਹਨਾਂ ਦੇ NSD ਤੋਂ ਡਾਇਰੈਕਟਰਸ ਆਉਂਦੇ ਸੀ ਜਿਹੜੇ ਬਹੁਤ ਅੱਛਾ ਕੰਮ ਕਰਾਉਂਦੇ ਸੀ, ਤੇ ਮੈਂ ਕਿਹਾ ਮੈਨੂੰ ਮੌਕਾ ਮਿਲੇਗਾ ਕੰਮ ਕਰਨ ਦਾ। ਇਨ ਬਿਟਵੀਨ ਮੇਰੀਆਂ ਹੋਰ ਵੀ ਇੱਛਾਵਾਂ ਸੀ, ਮੈਂ ਏਅਰ ਹੋਸਟੈਸ ਬਣਾਂ, ਮੈਂ ਕੁਝ ਹੋਰ ਕਰਾਂ, ਮੈਂ ਫਿਰ ਟਾਈਮਜ਼ ਆਫ ਇੰਡੀਆ ਦੇ ਟੈਲੈਂਟ ਕੰਟੈਸਟ 'ਚ ਸਿਲੈਕਟ ਹੋਵਾਂ, ਤੇ ਮੈਂ ਉਹਦੇ 'ਚ ਵੀ ਅਪਲਾਈ ਕਰਤਾ, ਏਅਰ ਹੋਸਟੈਸ ਲਈ ਵੀ ਅਪਲਾਈ ਕਰਤਾ।
ਅੱਛਾ ਜੀ।
ਫਿਰ ਜਦ ਪਲੇ ਚੱਲਦੇ ਸੀ ਤਾਂ ਲੱਗਦਾ ਸੀ ਕਿ ਨਹੀਂ, ਉਹ ਕਹਿੰਦੇ ਨਹੀਂ ਜਾ ਸਕਦੇ ਤੁਸੀਂ। ਸੋ ਜੋ ਕੰਮ ਤੁਹਾਡੀ ਕਿਸਮਤ 'ਚ ਨਹੀਂ ਹੁੰਦਾ ਉਹ ਫਿਰ ਤੁਸੀਂ ਵਿਡਰਾਅ ਕਰ ਜਾਂਦੇ ਹੋ, ਤੇ ਉਸ ਤਰ੍ਹਾਂ ਫਿਰ ਮੈਂ ਨਹੀਂ ਕੀਤਾ ਉਹ।
ਜੀ। ਜਦੋਂ ਤੁਸੀਂ MA ਕਰ ਰਹੇ ਸੀ ਤਾਂ ਮੈਨੂੰ ਲੱਗਦਾ ਚੰਨ ਪ੍ਰਦੇਸੀ ਦੀ ਵੀ ਨਾਲ ਨਾਲ ਸ਼ੂਟਿੰਗ ਵੀ ਹੋ ਰਹੀ ਸੀ।
ਹਾਂਜੀ, 79 ਦੇ ਵਿੱਚ ਫਿਰ ਮੈਂ ਪੰਜਾਬੀ ਯੂਨੀਵਰਸਿਟੀ ਜੁਆਇਨ ਕੀਤੀ, because ਜਿਹੜੇ ਡਾਇਰੈਕਟਰ ਰਾਮ ਗੋਪਾਲ ਬਜਾਜ ਸੀਗੇ ਉਹ ਥੀਏਟਰ ਦੇ ਵਿੱਚ ਸਾਨੂੰ ਪਲੇ ਡਾਇਰੈਕਟ ਕਰਾਉਣ ਆਏ, ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ 2 ਸਾਲ ਲਈ ਉੱਥੇ ਡੈਪੂਟੇਸ਼ਨ 'ਤੇ ਆ ਰਿਹਾ, ਤੂੰ ਨੈਸ਼ਨਲ ਸਕੂਲ ਆਫ ਡਰਾਮਾ ਨਾ ਜੁਆਇਨ ਕਰ, ਤੂੰ ਪੰਜਾਬੀ ਯੂਨੀਵਰਸਿਟੀ ਜੁਆਇਨ ਕਰ ਲੈ।
ਹਾਂਜੀ। ਹਾਂਜੀ। ਅੱਛਾ ਜੀ।
ਤੇ ਮੈਂ ਨੈਸ਼ਨਲ ਸਕੂਲ ਆਫ ਡਰਾਮਾ the admission ਛੱਡ ਕੇ ਪੰਜਾਬੀ ਯੂਨੀਵਰਸਿਟੀ ਆ ਗਈ, ਤੇ ਨਾਲ ਨਾਲ ਮੇਰੀ ਫਿਲਮ ਚੱਲ ਰਹੀ ਸੀ ਚੰਨ ਪਰਦੇਸੀ।
ਫਿਲਮ ਦੀ ਇਜਾਜ਼ਤ ਕਿਵੇਂ ਮਿਲੀ ਘਰੋਂ? ਵੀਜ਼ਾ ਕਿਵੇਂ ਮਿਲਿਆ?
ਪਤਾ ਕੀ ਹੈ, ਜਦ ਤੁਸੀਂ ਪਲੇ ਕਰਦੇ ਹੋ ਤਾਂ ਫਿਰ ਫਿਲਮ 'ਚ ਬਹੁਤਾ ਫਰਕ ਨਹੀਂ ਹੁੰਦਾ।
ਹਾਂਜੀ।
ਤਾਂ ਉਹਨਾਂ ਨੂੰ ਲੱਗਿਆ ਵੀ ਕੋਈ ਨਾ, ਇਹਨਾਂ ਨੇ ਆਪ ਹੀ ਸਟੋਰੀ ਲਿਖੀ ਹੈ, ਆਪ ਹੀ ਹੈ, ਫਿਲਮ ਬਣਾ ਰਹੇ ਨੇ, ਬਹੁਤ ਚਲੋ ਕੋਈ ਪ੍ਰੋਬਲਮ ਨਹੀਂ। ਮੈਨੂੰ ਲੱਗਦਾ ਇਜਾਜ਼ਤ ਲੈਣ ਦੀ ਲੋੜ ਹੀ ਨਹੀਂ ਪਈ।
ਜੀ। ਉਸ ਤੋਂ ਬਾਅਦ ਤੁਹਾਡਾ ਸਫ਼ਰ ਰਿਹਾ, ਤੁਸੀਂ MA ਤੋਂ ਬਾਅਦ PhD ਕੀਤੀ ਹੈ।
ਹਾਂਜੀ,
PhD ਦਾ ਸਫ਼ਰ ਕਿਵੇਂ ਰਿਹਾ? ਕਿਉਂਕਿ ਇਸ ਜਮਾਂ ਹੀ ਜਿਹੜੀ ਕੁੜੀ ਨੂੰ BA MA ਕਰਕੇ ਵਿਆਹ ਦੇਣਾ ਸੀ, ਉਹ ਡਾਕਟਰੇਟ ਵੱਲ ਵਧ ਰਹੀ ਹੈ, ਉਹ ਸਫ਼ਰ ਕਿਵੇਂ ਰਿਹਾ?
ਐਕਚੁਅਲੀ ਜਦ ਮੈਂ MA ਕੀਤੀ, ਮੈਂ MA first class first ਸੀ, ਤਾਂ ਮੈਨੂੰ 3 ਮਹੀਨੇ ਬਾਅਦ ਯੂਨੀਵਰਸਿਟੀ ਜੌਬ ਮਿਲ ਗਈ ਪਟਿਆਲੇ ਪੰਜਾਬੀ ਯੂਨੀਵਰਸਿਟੀ।
ਹਾਂਜੀ। ਹਾਂਜੀ ਹਾਂਜੀ।
ਤੇ ਉਦੋਂ ਉਹਨਾਂ ਦੀ ਕੰਡੀਸ਼ਨ ਸੀ ਕਿ ਵਿਦਇਨ 5 ਇਅਰਸ ਤੁਸੀਂ PhD ਕਰੋਗੇ।
ਅੱਛਾ ਜੀ।
ਤੇ ਫਿਰ ਮੈਂ MPhil ਕੀਤੀ, ਔਰ ਉਸ ਤੋਂ ਬਾਅਦ ਇੱਕ ਰੂਲ ਆ ਗਿਆ ਵੀ MPhil ਵੀ ਕਰਨੀ ਹੈ।
ਹਾਂਜੀ।
ਫਿਰ MPhil ਕੀਤੀ 4-5 ਸਾਲ 'ਚ, ਫਿਰ 4-5 ਸਾਲ 'ਚ PhD ਕੀਤੀ।
ਜੀ।
ਮਤਲਬ ਉਹ 10 ਸਾਲ ਮੈਨੂੰ ਅਕੈਡਮਿਕਸ ਪ੍ਰਪੇਅਰ ਕਰਨ ਨੂੰ ਲੱਗ ਗਏ ਥੀਏਟਰ ਦੇ, ਜਿਹੜੇ ਕਿ ਪਹਿਲਾਂ ਮੈਂ ਬਹੁਤ ਘੱਟ ਕੀਤੇ ਸੀਗੇ। ਪਹਿਲਾਂ ਮੈਂ ਇੱਕ ਥੋੜ੍ਹਾ ਜਿਹਾ ਪੜ੍ਹਦਾ ਸੀ, ਨਾਲ ਦੀ ਨਾਲ ਹੀਰੋਇਨ ਦਾ ਰੋਲ ਮਿਲ ਜਾਂਦਾ, ਉਹ ਕਰਕੇ ਬੜੀ ਖੁਸ਼ ਹੋ ਜਾਂਦੀ ਸੀ। ਫਿਰ ਉਰੇ ਜਿਹੜੇ ਮੈਨੂੰ ਟੀਚਰ ਮਿਲੇ, ਡਾਕਟਰ ਸਿਆਲ ਸੀ ਮੇਰੇ ਟੀਚਰ ਇੱਕ, ਉਹ ਕਹਿੰਦੇ, "ਸੁਨੀਤਾ, ਬਹੁਤ ਹੀਰੋਇਨ ਬਣ ਲਈ, ਹੁਣ ਤੂੰ ਬੈਠ ਕੇ ਪੜ੍ਹ ਲੈ, ਟਿਕ ਕੇ ਪੜ੍ਹ ਲੈ।"
ਅੱਛਾ ਜੀ।
ਉਹਨਾਂ ਦਾ। ਤੇ ਮੇਰੀਆਂ ਸਹੇਲੀਆਂ, ਮੈਂ ਹੋਸਟਲ 'ਚ ਰਹਿੰਦੀ ਸੀ, ਮੇਰੀਆਂ ਸਾਇੰਸ ਵਾਲੀਆਂ ਸਟੂਡੈਂਟ ਸਾਰੀਆਂ ਸਹੇਲੀਆਂ ਸੀ, ਹਿਊਮਨ ਬਾਇਓਲੋਜੀ ਦੀਆਂ, ਜ਼ੂਲੋਜੀ ਦੀਆਂ, ਬਾਇਓਕੈਮਿਸਟਰੀ ਦੀਆਂ, ਸਾਰੀਆਂ ਇਹੋ ਜਿਹੀਆਂ ਲੜਕੀਆਂ ਮੇਰੀਆਂ ਸਹੇਲੀਆਂ ਸੀ।
ਹਾਂਜੀ ਹਾਂਜੀ।
ਤੇ ਉਹਨਾਂ ਨੂੰ ਲੱਗਦਾ ਸੀ ਬਹੁਤ ਪੜ੍ਹਦੀਆਂ ਸੀ ਉਹ। ਮੈਂ ਕਿਹਾ, "ਤੁਸੀਂ ਪੜ੍ਹਦੀਆਂ?" ਕਹਿੰਦੇ, "ਬਟ ਅਸੀਂ ਡਿਪਾਰਟਮੈਂਟ ਤੇਰੇ ਹੀ ਬੈਠੇ ਰਹਿਣਾ।"
ਅੱਛਾ ਜੀ।
ਮਤਲਬ ਤਾਂ ਉੱਦਾਂ ਮਾਹੌਲ ਇਹੋ ਜਿਹਾ ਹੋ ਗਿਆ ਕਿ ਔਰ ਜੌਬ ਦੀ ਵੀ ਲੋੜ ਸੀ ਕਿ ਤੁਸੀਂ PhD ਕਰਨੀ ਹੈ, ਤਾਂ ਫਿਰ ਮੈਨੂੰ ਲੱਗਿਆ ਵੀ ਜਿਹੜਾ ਕੰਮ ਕਰਨਾ ਫਿਰ ਉਹ ਚੰਗੀ ਤਰ੍ਹਾਂ ਕਰੋ ਤੁਸੀਂ।
ਚੰਨ ਪ੍ਰਦੇਸੀ ਤੁਹਾਡੇ ਪੜ੍ਹਦਿਆਂ ਪੜ੍ਹਦਿਆਂ ਆ ਗਈ ਸੀ?
ਹਾਂਜੀ, ਚੰਨ ਪ੍ਰਦੇਸੀ ਮੈਂ MA ਨਹੀਂ ਸੀ ਕੀਤੀ, 81 ਚ ਰਿਲੀਜ਼ ਹੋਈ ਹੈ, ਮੈਂ 82 ਚ MA ਕੀਤੀ ਸੀ।
ਜਦੋਂ MA ਕਰਦਿਆਂ ਕਰਦਿਆਂ ਹੀ ਚੰਨ ਪ੍ਰਦੇਸੀ ਫਿਲਮ ਆ ਜਾਂਦੀ, ਉਹਦੀ ਚਰਚਾ ਹੁੰਦੀ ਹੈ, ਕਾਲਜ ਦਾ ਯੂਨੀਵਰਸਿਟੀ 'ਚ ਮਾਹੌਲ ਕਿਹੋ ਜਿਹਾ ਸੀ ਫਿਰ ਤੁਸੀਂ ਜਦੋਂ ਜਾਂਦੇ ਸੀ ਤਾਂ?
ਹੈ, ਬਹੁਤ ਗਲੈਮਰਸ ਹੁੰਦਾ ਸੀਗਾ। ਤੇ ਅਸੀਂ ਮਤਲਬ ਮੈਨੂੰ ਯਾਦ ਹੈ, ਮੈਨੂੰ ਮਤਲਬ ਦੇਖਣ ਆਉਂਦੇ ਹੁੰਦੇ ਸੀ ਲੋਕ ਵੀ ਕਿਹੜੀ ਕੁੜੀ ਹੈ ਜਿਹਨੇ ਫਿਲਮ 'ਚ ਕੰਮ ਕੀਤਾ। ਮੈਨੂੰ ਨਹੀਂ ਕੁਝ ਵੀ ਪਤਾ ਸੀ, I was unaware. ਹੁਣ ਮੈਨੂੰ ਲੋਕ ਦੱਸਦੇ ਨੇ ਤਾਂ ਮੈਨੂੰ ਪਤਾ ਲੱਗਦਾ। ਮੈਨੂੰ ਕਿਸੇ ਚੀਜ਼ ਦਾ ਨਹੀਂ ਕੁਝ ਵੀ ਪਤਾ। ਥੀਏਟਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਜੇ ਸਵੇਰੇ 9 ਵਜੇ ਕਲਾਸਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਤੇ ਰਾਤ ਨੂੰ 11-12 ਵਜੇ ਤੁਸੀਂ ਫ੍ਰੀ ਹੁੰਦੇ ਹੋ।
ਹਾਂਜੀ।
ਜੇ ਅਸੀਂ ਕਾਫੀ ਹਾਊਸ ਜਾਣਾ, ਉੱਥੇ ਲੋਕਾਂ ਨੇ ਇਕੱਠੇ ਹੋ ਜਾਣਾ, ਇਹ ਚੰਨ ਪ੍ਰਦੇਸੀ ਵਾਲੀ ਕੁੜੀ ਹੈ। ਔਰ ਚੰਨ ਪ੍ਰਦੇਸੀ ਉਸ ਟਾਈਮ 18 ਹਫ਼ਤੇ ਚੱਲੀ ਸੀ, ਹਫ਼ਤੇ ਚੱਲੀ ਸੀ।
18 ਹਫ਼ਤੇ, ਕਿਆ ਬਾਤ ਹੈ,
ਅੱਜ ਕੱਲ੍ਹ ਤਾਂ ਫਿਲਮ 18 ਘੰਟਿਆਂ 'ਚ ਪੂਰੀ ਹੋ ਜਾਂਦੀ ਹੈ।
ਸਿਮਟ ਜਾਂਦੀ।
ਹਾਂਜੀ,
ਘਰਦਿਆਂ ਦਾ ਕੀ ਰਿਐਕਸ਼ਨ ਸੀ ਜਦੋਂ ਏਡੀ ਵੱਡੀ ਫਿਲਮ 'ਚ ਆਪਣੀ ਕੁੜੀ ਨੂੰ ਦੇਖਦੇ ਆ?
ਬਹੁਤ ਖੁਸ਼ ਸੀਗੇ ਉਹ ਸਾਰੇ ਜਣੇ। ਸ਼ੂਟਿੰਗ ਤੇ ਵੀ ਆਏ ਮੇਰੇ ਕੋਲ ਤੇ ਸਾਰੇ ਬਹੁਤ ਖੁਸ਼ ਸੀ। They now feel pride because ਕਿ
ਜੀ। PhD ਦਾ ਸਫ਼ਰ ਕਿਵੇਂ ਸ਼ੁਰੂ ਹੁੰਦਾ ਫਿਰ?
PhD ਫਿਰ ਮੈਂ ਜਦ ਮੈਨੂੰ PhD ਕਰਨੀ ਪਈ ਤਾਂ ਮੇਰਾ ਸਟਾਈਲਸ ਆਫ ਥੀਏਟਰ ਐਕਟਿੰਗ ਤੇ ਮੇਰੀ PhD ਸੀ।
ਹਾਂਜੀ।
ਤੇ ਫਿਰ ਮੈਨੂੰ ਲੱਗਿਆ ਕਿ ਮੈਂ ਜੇ ਉਰੋਂ ਹੀ PhD ਕਰ ਲੂੰਗੀ ਤਾਂ ਮੈਨੂੰ ਕੋਈ ਉਹ ਨਹੀਂ ਹੋਣਾ। ਜਿਹੜੇ ਸਾਰੇ ਸਟਾਈਲਸ ਹੈ, they emerge from like Europe ਔਰ ਅਮਰੀਕਾ ਦੇ ਵਿੱਚ। ਅਮਰੀਕਾ ਦੇ ਵਿੱਚ ਉਹਨਾਂ ਦੀ ਪ੍ਰੈਕਟਿਸ ਹੋਈ, ਯੂਰਪ ਦੇ ਵਿੱਚ ਇਮਰਜ ਹੋਏ ਜਿੰਨੇ ਵੀ ਸਟਾਈਲ ਦੇ, ਸਪੈਸ਼ਲੀ ਜਿਹੜੇ ਦੋ ਵੱਡੇ ਐਕਟਿੰਗ ਦੇ ਸਟਾਲਵਰਟਸ ਟੀਚਰ ਸੀਗੇ, ਸਟਾਨਿਸਲਾਵਸਕੀ ਉਹ ਰਸ਼ੀਅਨ ਸੀ, ਬ੍ਰੈਖਤ ਜਿਨ੍ਹਾਂ ਤੇ ਮੈਂ ਰਿਸਰਚ ਕੀਤੀ ਉਹ ਜਰਮਨ ਸੀਗਾ।
ਅੱਛਾ ਜੀ। ਜੀ। ਅੱਛਾ ਜੀ।
ਤੇ ਉਹ ਜਦ ਸਾਰੇ ਉਹ ਪ੍ਰੈਕਟਿਸ ਹੁੰਦੇ ਸੀ ਅਮਰੀਕਾ ਦੇ ਵਿੱਚ, ਫਿਰ ਮੈਂ ਫੁੱਲ ਬ੍ਰਾਈਟ ਸਕਾਲਰਸ਼ਿਪ ਅਪਲਾਈ ਕੀਤਾ United State Education Foundation in India ਤੋਂ। ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਤੁਹਾਨੂੰ ਫੁੱਲ ਬ੍ਰਾਈਟ ਤਾਂ ਨਹੀਂ ਮਿਲ ਸਕਦਾ because ਤੁਹਾਡੇ ਕੋਲ ਸਾਇੰਸ ਦੀ ਬੈਕਗ੍ਰਾਉਂਡ ਨਹੀਂ ਹੈ। ਮੈਂ ਤਾਂ ਸਾਇੰਸ ਕਦੇ ਪੜ੍ਹੀ ਨਹੀਂ ਜ਼ਿੰਦਗੀ 'ਚ।
ਹਾਂਜੀ।
ਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਵੀ ਤੁਹਾਨੂੰ ਅਸੀਂ ਐਕਸਚੇਂਜ ਪ੍ਰੋਗਰਾਮ ਦੇ ਸਕਦੇ ਹਾਂ। Then they gave me scholarship for exchange program, ਜਿਹਦੇ 'ਚ ਮੈਂ ਆਪਣੀ PhD ਦੇ ਸਟਾਈਲਸ ਉੱਥੇ ਕੰਪੈਰੀਟਿਵ ਕਰੂੰਗੀ ਤੇ ਉਹਦਾ ਬਾਅਦ ਦੇ ਵਿੱਚ ਇੰਡੀਆ ਦੇ ਵਿੱਚ ਕੀ ਅਸਰ ਹੋਇਆ, ਕਿਹੜੇ ਕਿਹੜੇ ਸਟਾਈਲ ਪ੍ਰਵੇਲਿੰਗ ਹੈ, ਤੇ ਉਹਦੇ 'ਤੇ ਮੇਰੀ PhD ਸੀ। ਸੋ ਮੈਂ ਇੱਕ ਸਾਲ ਹਵਾਈ, ਯੂਨੀਵਰਸਿਟੀ ਆਫ ਹਵਾਈ ਹੋਨੋਲੁਲੂ ਦੇ ਵਿੱਚ, ਜਿਹੜੇ ਹਵਾਈ ਆਈਲੈਂਡਸ ਆ, ਉੱਥੇ ਮੈਨੂੰ ਮਿਲੀ ਸੀ। ਤੇ ਯੂਨੀਵਰਸਿਟੀ ਆਫ ਹਵਾਈ 'ਚ ਮੈਂ ਤਿੰਨ ਕੋਰਸ ਵੀ ਕੀਤੇ, 3-3 ਮਹੀਨੇ ਵਾਲੇ ਆਡਿਟ ਕੀਤੇ।
ਇੱਥੋਂ ਉੱਥੇ ਗਏ, ਉੱਥੋਂ ਕੀ ਨਵਾਂ ਐਕਸਪੋਜ਼ਰ? ਜਦੋਂ ਬੰਦਾ ਯਾਤਰਾ ਤੇ ਜਾਂਦਾ, ਨਵੀਂ ਚੀਜ਼ ਸਿੱਖਦਾ ਹੈ, ਕਿਉਂਕਿ ਇੱਥੇ ਤਾਂ ਇੱਕ ਬੰਦਿਸ਼ ਲੱਗ ਜਾਂਦੀ ਹੈ, ਸਿੱਖ ਜਾਂਦਾ ਹੈ, ਜਾਂ ਇੱਕ ਬਾਉਂਡਰੀ, ਹੱਦ ਬਣ ਜਾਂਦੀ ਹੈ। ਜਦੋਂ ਹੱਦਾਂ ਤੋੜ ਕੇ ਬੰਦਾ ਪਾਣੀਆਂ ਦੇ ਓਹਲੇ ਕਿਸੇ ਆਈਲੈਂਡ ਤੇ ਜਾਂਦਾ ਜਾਂ ਜਾਂਦਾ ਹੈ, ਉੱਥੇ ਕੀ ਕੀ ਸਿੱਖ ਕੇ ਆਏ ਤੁਸੀਂ, ਵੱਖਰਾ ਕੀ ਸਿੱਖਿਆ?
ਐਕਚੁਅਲੀ ਮੈਂ ਕਦੇ ਨਹੀਂ ਸੋਚਿਆ ਕਿ ਮੈਂ ਸਕਾਲਰਸ਼ਿਪ ਲੈ ਕੇ ਹਵਾਈ ਜਾਊਂਗੀ। ਮਤਲਬ ਮੇਰੀ ਲਾਈਫ ਦਾ ਡ੍ਰੀਮ ਸੀ ਉਹ ਤੇ ਔਰ ਅੰਤ ਸੀ ਉਹ ਵੀ ਪੜ੍ਹਾਈ ਦਾ ਜਿਹੜਾ ਅੰਤ ਹੈ, PhD ਹੈ। ਉਸ ਤੋਂ ਅੱਗੇ ਵੀ ਪੋਸਟ ਡਾਕ ਕਰਦੇ ਨੇ ਲੋਕ, ਲੇਕਿਨ ਮੈਂ ਪੋਸਟ ਡਾਕ 'ਚ ਇੰਟਰਸਟਿਡ ਨਹੀਂ ਸੀ ਕਿਉਂਕਿ ਮੈਂ ਸਕਾਲਰ ਨਹੀਂ ਹਾਂ। ਲੇਕਿਨ ਜਦ ਮੇਰੀ ਜੌਬ ਦੀ ਡਿਮਾਂਡ ਸੀ ਕਿ PhD ਹੋਣੀ ਚਾਹੀਦੀ ਹੈ, ਚਾਹੇ 5 ਸਾਲ 'ਚ ਕਰ ਲਓ, ਚਾਹੇ 7 ਸਾਲ 'ਚ, ਤੇ ਮੈਂ ਉਹ ਕੀਤੀ। ਲੇਕਿਨ ਮੈਂ ਉਹ ਇੰਨੇ ਇੰਟਰਸਟ ਨਾਲ ਕੀਤੀ ਕਿ ਮੈਨੂੰ ਸਕਾਲਰਸ਼ਿਪ ਮਿਲਿਆ। ਫਿਰ ਮੈਂ ਅਮਰੀਕਾ ਗਈ, ਉੱਥੇ ਮੇਰਾ ਐਕਸਪੋਜ਼ਰ ਹੋਇਆ। ਫਿਰ ਉੱਥੇ ਵੀ ਮੈਂ ਸਾਰੀਆਂ ਚੀਜ਼ਾਂ 'ਚ ਪਾਰਟੀਸਪੇਟ ਕੀਤਾ ਕਿ ਉੱਥੇ ਹਰ ਇੱਕ ਕੰਟਰੀ ਦਾ ਬੱਚਾ ਸੀ ਇੱਕ ਇੱਕ, ਤੇ ਉਹਨਾਂ ਸਾਰਿਆਂ ਨੇ ਫਿਰ ਅਸੀਂ ਇੰਟਰਨੈਸ਼ਨਲ ਫੇਅਰ ਤੇ ਆਪਣਾ ਸਾਰਿਆਂ ਨੇ ਆਪਣਾ ਆਪਣਾ ਕਲਚਰ ਸ਼ੋਅ ਦਿਖਾਇਆ। ਮੈਂ ਵੀ ਉੱਥੇ Punjabi wedding scene from India ਕੀਤਾ। ਜਿੰਨੀਆਂ ਵੀ ਇੰਡੀਅਨ ਲੁਕਿੰਗ ਗਰਲ ਸੀਗੀਆਂ, ਪਾਕਿਸਤਾਨੀ, ਬੰਗਲਾਦੇਸ਼ੀ, ਸ਼੍ਰੀਲੰਕਨ, ਸਾਰਿਆਂ ਨੂੰ ਇਕੱਠੇ ਕਰਕੇ ਗਿੱਧਾ ਸਿਖਾਇਆ। ਫਿਰ ਉਹਨਾਂ ਨੂੰ ਦੱਸਿਆ, ਡਾਇਲੋਗ ਸਿਖਾਏ। ਇੱਕ ਅਮਰੀਕਨ ਨੂੰ ਦੁਲਹਾ ਬਣਾਇਆ, ਇੱਕ ਮੇਰੀ ਗ੍ਰੀਸ ਦੀ ਫਰੈਂਡ ਸੀ ਡੀਨਾ, ਉਹਨੂੰ ਮੈਂ ਦੁਲਹਨ ਬਣਾਇਆ। ਲੋਕਾਂ ਤੋਂ ਕੱਪੜੇ ਮੰਗੇ, ਸੀਨ ਤਿਆਰ ਕੀਤਾ, ਫਿਰ ਉਹਨੂੰ ਅੰਗਰੇਜ਼ੀ ਦੇ ਵਿੱਚ ਟਰਾਂਸਲੇਟ ਕਰਕੇ ਮੈਂ ਸਾਰੀ ਆਡੀਅੰਸ ਦੇ ਵਿੱਚ ਵੰਡਿਆ ਤੇ ਪਤਾ ਲੱਗਿਆ ਕਿ ਉਹ ਸਾਰਿਆਂ ਨੂੰ ਸਮਝ ਆਉਂਦਾ ਸੀਗਾ। ਤੇ ਉਹ ਮੇਰਾ ਜਿਹੜਾ ਡਾਂਸ ਸੀਗਾ, 15 ਕੰਟਰੀਜ਼ ਦੇ ਵਿੱਚੋਂ ਫਸਟ ਆਇਆ।
ਕਿਆ ਬਾਤ!
<laughs> ਸੋ ਮੈਨੂੰ ਬਹੁਤ ਖੁਸ਼ੀ ਹੋਈ। ਉਸ ਤੋਂ ਬਾਅਦ I was star there also. ਸਾਰੇ ਮੈਨੂੰ ਕਹਿੰਦੇ, "Oh, you have a very beautiful colourful dance, when are you showing us next?"
<laughs>
ਫਿਰ ਹੋਰ ਵੀ ਖੁਸ਼ੀ ਦੀ ਗੱਲ ਸੀ, ਸਾਨੂੰ ਮਾਰਕੀਟ ਪਲੇਸਿਸ ਦੇ ਉੱਪਰ ਉੱਥੇ ਸਟੇਜਸ ਬਣੀਆਂ ਹੁੰਦੀਆਂ ਨੇ, ਸਾਨੂੰ ਉੱਥੇ ਇਨਵਾਈਟ ਕੀਤਾ ਜਾਂਦਾ ਸੀ ਵੀ ਤੁਸੀਂ ਆਓ, ਆਪਣਾ ਡਾਂਸ ਦਿਖਾਓ। ਤੇ ਜਿਹੜਾ ਡਾਂਸ ਅਸੀਂ ਕਦੇ ਨਹੀਂ ਕੀਤਾ, ਮੈਂ ਉਹ ਅਮਰੀਕਾ ਜਾ ਕੇ ਕੀਤਾ।
PhD ਤੋਂ ਬਾਅਦ ਤੁਸੀਂ ਪ੍ਰੋਫੈਸਰ ਬਣ ਗਏ ਹੋ ਤੇ ਪੜ੍ਹਾਇਆ ਉਹੀ ਥੀਏਟਰ ਟੈਲੀਵਿਜ਼ਨ ਦੀ ਜੀ ਤੁਹਾਡੀ PhD, ਉਹੀ ਤੁਸੀਂ 38 ਸਾਲ ਪੜ੍ਹਾਇਆ।
ਹੂੰ ਹੂੰ
ਐਜੂਕੇਸ਼ਨ ਜਿਹੜੀ ਹੈਗੀ ਹੈ, ਉਹ ਥੀਏਟਰ ਦੇ ਵਿੱਚ ਕਿੰਨੀ ਕੁ ਜ਼ਰੂਰੀ ਮੰਨਦੇ ਹੋ, ਜਾਂ ਤੁਹਾਡਾ ਅਨੁਭਵ ਕੀ ਰਿਹਾ ਇਹਨਾਂ 38 ਸਾਲਾਂ 'ਚ?
ਮੈਨੂੰ ਨਹੀਂ ਸੀ ਪਤਾ ਕਿ ਥੀਏਟਰ ਜਦ ਮੈਂ ਜੁਆਇਨ ਕੀਤਾ ਹੈ ਬਲਵੰਤ ਗਾਰਗੀ ਜੀ ਕੋਲ ਪਹਿਲਾਂ, ਕਿ ਇੰਨਾ ਪੜ੍ਹਨਾ ਪੈਂਦਾ ਹੈ। ਬਟ ਉਹਨਾਂ ਨੇ ਸਾਨੂੰ ਦੱਸਿਆ ਸਾਰੀਆਂ ਚੀਜ਼ਾਂ, ਬੜੇ ਬੜੇ ਆਰਟਿਸਟਾਂ ਦੀ ਕਹਾਣੀਆਂ ਸੁਣਾਈਆਂ ਵੀ ਜੋ ਪੜ੍ਹਦੇ ਨੇ ਉਹ ਇਹ ਕਰਦੇ ਨੇ, ਪਿਕਾਸੋ ਇੱਕ ਲਾਈਨ ਕਰਦਾ ਤਾਂ ਉਹਦੀ ਕਰੋੜਾਂ ਰੁਪਏ ਕੀਮਤ ਹੈ। ਮਤਲਬ ਇਹ ਸਾਰੀਆਂ ਚੀਜ਼ਾਂ ਉਹਨਾਂ ਨੇ ਕਲਾਸ 'ਚ ਦੱਸੀਆਂ, ਲੇਕਿਨ ਫਿਰ ਵੀ ਮੈਨੂੰ ਅੰਦਾਜ਼ਾ ਨਹੀਂ ਸੀ ਕਿ ਇੰਨਾ ਮੈਨੂੰ ਪੜ੍ਹਨਾ ਪਏਗਾ ਜੇ ਮੈਂ ਇਸ ਕੈਰੀਅਰ ਨੂੰ ਅਡਾਪਟ ਕਰਾਂਗੀ। ਤੇ ਪੜ੍ਹਾਈ ਬਹੁਤ ਜ਼ਰੂਰੀ ਹੈ, because ਪੜ੍ਹਾਈ ਕਦੇ ਵੀ ਤੁਹਾਡਾ ਸਾਥ ਨਹੀਂ ਛੱਡਦੀ। ਜੇ ਥੀਏਟਰ ਦੇ ਵਿੱਚ ਤਾਂ ਬਹੁਤ ਹੀ ਜ਼ਰੂਰੀ ਹੈ, because clarify ਕਰਦੀ ਹੈ, ਜਿਹੜੀ ਥਿਊਰੀ ਹੈ ਉਹ ਤੁਹਾਡੀ ਪ੍ਰੈਕਟਿਸ ਨੂੰ ਕਲੈਰੀਫਾਈ ਕਰਦੀ ਹੈ ਕਿ ਤੁਸੀਂ ਪ੍ਰੈਕਟਿਸ ਦੇ ਵਿੱਚ ਕੀ ਕੀ ਕਰ ਸਕਦੇ ਹੋ, ਕੀ ਕੀ ਨਹੀਂ ਕਰ ਸਕਦੇ। ਸੋ ਮੈਂ ਜ਼ਿਆਦਾ ਤੌਰ ਤੇ ਐਕਟਿੰਗ ਹੀ ਪੜ੍ਹਾਉਂਦੀ ਸੀ, ਐਕਟਿੰਗ ਸਟਾਈਲਸ ਪੜ੍ਹਾਉਂਦੀ ਸੀ, ਸਟਾਨਿਸਲਾਵਸਕੀ ਪੜ੍ਹਾਉਂਦੀ ਸੀ, ਜਿਹਨੂੰ ਅਮਰੀਕਾ ਦੇ ਵਿੱਚ ਮੈਥਡ ਐਕਟਿੰਗ ਕਿਹਾ ਜਾਂਦਾ ਹੈ, ਕਿ ਇੱਕ ਪਹਿਲਾ ਸਿਸਟਮ ਸੀ ਐਕਟਿੰਗ ਦਾ ਕਿ ਐਕਟਿੰਗ ਇੱਕ ਸਿਸਟਮ ਦੇ ਅਧੀਨ ਕੀਤੀ ਜਾ ਸਕਦੀ ਹੈ। ਤੇ ਅਦਰਵਾਈਜ਼ ਪਹਿਲਾਂ ਲੋਕ ਸਾਡੇ ਮੰਨਦੇ ਨੇ ਕਿ ਐਕਟਿੰਗ ਇਨਬੋਰਨ ਹੈ, ਤੁਸੀਂ ਇਹਦੇ ਟ੍ਰੇਨ ਨਹੀਂ ਕਰ ਸਕਦੇ। ਲੇਕਿਨ ਜੋ ਮੈਂ ਪੜ੍ਹਿਆ, ਉਹਦੇ ਵਿੱਚ ਮੈਨੂੰ ਪਤਾ ਲੱਗਿਆ ਕਿ 80% ਜਿਹੜੀ ਇਹ ਹੈ, 40% ਹੈ ਜਿਹੜਾ ਟ੍ਰੇਨਿੰਗ ਹੈ, 60% ਮਤਲਬ ਟੈਲੈਂਟ ਹੈ।
ਟੈਲੈਂਟ ਹੈ।
ਜੇ ਟੈਲੈਂਟ ਹੈ ਤਾਂ ਤੁਸੀਂ ਉਹਨੂੰ ਖਿੱਚ ਕੇ 60 ਨੂੰ 40 ਤੱਕ ਲੈ ਕੇ ਜਾ ਸਕਦੇ ਹੋ। ਤੇ ਜੇ ਤੁਹਾਡੇ 'ਚ ਟੈਲੈਂਟ ਟ੍ਰੇਨਿੰਗ ਨਾਲ, ਜੇ ਤੁਹਾਡੇ ਟੈਲੈਂਟ 40% ਹੈ ਤਾਂ ਤੁਹਾਨੂੰ 60% ਟ੍ਰੇਨਿੰਗ ਦੀ ਲੋੜ ਹੈ। ਸੋ ਇਹ ਚੀਜ਼ਾਂ ਮੈਥੋਡੋਲੋਜੀਕਲੀ ਜਿਹੜੀਆਂ ਮੈਂ ਸਿੱਖੀਆਂ, ਮੈਨੂੰ ਲੱਗਦਾ ਬਹੁਤ ਜ਼ਰੂਰੀ ਹੈ ਹਰ ਬੱਚੇ ਨੂੰ ਸਿੱਖਣੀਆਂ। Because ਮੇਰੇ ਲਈ ਸੈਕੰਡ ਆਪਸ਼ਨ ਸੀਗੀ ਵੀ ਮੈਂ ਫਿਲਮ 'ਚ ਐਕਟ ਕਰਾਂ ਜਾਂ ਮੈਂ ਟੀਚਰ ਬਣਾਂ। ਤੇ ਮੈਨੂੰ ਕਿਉਂਕਿ ਜੌਬ ਮਿਲ ਗਈ, ਫਿਰ ਮੈਨੂੰ ਲੱਗਿਆ ਸਿਕਿਉਰਿਟੀ ਹੈ ਇੱਕ ਲਾਈਫ ਦੀ। ਤੇ ਸਾਰੇ ਕਹਿਣ ਲੱਗੇ, ਤੂੰ being a girl it's good that you do this university job. ਪਰ ਮੈਨੂੰ ਨਹੀਂ ਪਤਾ ਸੀ ਉਹਦੇ ਲਈ ਇੰਨੀ ਮਿਹਨਤ ਕਰਨੀ ਪਏਗੀ। ਬਟ ਮਿਹਨਤ ਕਰਕੇ ਫਿਰ ਉਹ ਚੀਜ਼ ਦਾ ਸਵਾਦ ਵੀ
ਮੈਮ, ਤੁਸੀਂ PhD ਵੀ ਕੀਤੀ, ਪੜ੍ਹਾਈ ਵੀ ਜਾਰੀ ਰੱਖੀ, ਨਾਲ ਨਾਲ ਫਿਲਮਾਂ ਵੀ ਰਹੀਆਂ। ਆਪਦੇ ਮਨ ਨੂੰ ਕਿਵੇਂ ਕਾਬੂ ਕਰਕੇ ਰੱਖਿਆ? ਕਿਉਂਕਿ ਫੇਮ ਮਿਲ ਚੱਲਿਆ ਸੀ, ਲੋਕ ਤੁਹਾਨੂੰ ਮਿਲਣ ਆਉਂਦੇ ਸੀ, ਐਜੂਕੇਸ਼ਨ ਤੇ ਫੋਕਸ ਕਿਵੇਂ ਰੱਖਿਆ ਫਿਰ?
ਐਕਚੁਅਲੀ ਮੈਂ PhD ਕਰਕੇ ਜਦ ਆਈ ਹਾਂ, ਉਸ ਤੋਂ ਬਾਅਦ ਮੈਂ ਕੀਤੀ 91 ਦੇ ਵਿੱਚ ਬਦਲਾ ਜੱਟੀ ਦਾ। 90 ਚ ਆਪਣੀ ਫਿਲਮ ਕੰਪਲੀਟ ਕੀਤੀ ਤੇ 91 ਚ ਮੇਰੀ ਬਦਲਾ ਜੱਟੀ ਦਾ ਰਿਲੀਜ਼ ਹੋਈ। ਤੇ ਮੈਨੂੰ ਪਤਾ ਹੀ ਨਹੀਂ ਸੀ ਉਹ ਫਿਲਮ ਇੰਨੀ ਚੱਲੀ ਹੈ ਜਾਂ ਉਹ ਇੰਨੀ ਫੇਮ ਮਿਲੀ ਹੈ। I was busy in the university, so ਮੈਂ ਰੂਟੀਨ 'ਚ ਬਿਜ਼ੀ ਸੀ। ਨਾ ਮੈਨੂੰ ਕਿਸੇ ਨੇ ਆ ਕੇ ਦੱਸਿਆ ਵੀ ਉਹ ਤੁਹਾਡੀ ਫਿਲਮ ਲੱਗੀ ਹੈ, ਤੁਸੀਂ ਦੇਖ ਲਓ। ਨਾ ਕੋਈ ਉਦੋਂ ਉਹ ਹੁੰਦੇ ਸੀਗੇ, ਕੀ ਕਹਿੰਦੇ ਨੇ, ਪ੍ਰੀਮੀਅਰ ਹੁੰਦੇ ਸੀ, ਕੁਛ ਨਹੀਂ ਸੀ। ਮੈਂ ਦੇਖੀ ਵੀ ਨਹੀਂ ਸੀ ਫਿਲਮ ਉਹ। ਫਿਰ ਮੈਨੂੰ ਕਿਸੇ ਨੇ ਦੱਸਿਆ ਵੀ ਉਹ VCR ਤੇ ਬਹੁਤ ਦੇਖੀ ਜਾ ਰਹੀ ਹੈ, ਤੁਸੀਂ VCR ਲਿਆ ਕੇ ਆਪਾਂ ਦੇਖੀਏ। ਮੈਂ ਕਿਹਾ ਚਲੋ ਦੇਖਦੇ ਹਾਂ ਆਪਾਂ। ਉਦੋਂ ਮੈਂ ਫਿਲਮ ਦੇਖੀ, ਮਤਲਬ ਆਈ ਵਾਸ ਟੋਟਲੀ ਅਨਅਵੇਅਰ ਕਿ ਮੇਰੀ ਫਿਲਮ ਵਧੀਆ ਚੱਲ ਰਹੀ ਹੈ, ਮੈਨੂੰ ਪਤਾ ਹੀ ਨਹੀਂ ਸੀ। ਫਿਰ ਮੈਂ ਚਾਰ ਫਿਲਮਾਂ ਕੀਤੀਆਂ, ਵਿਸਾਖੀ, ਇਹ ਕਹਿਰ ਤੇ ਬਦਲਾ ਜੱਟੀ ਦਾ, ਲਲਕਾਰਾ ਜੱਟੀ ਦਾ, ਚਾਰ ਫਿਲਮਾਂ।
ਚਾਰੇ, ਮੈਨੂੰ ਲੱਗਦਾ ਸਾਰੀਆਂ ਫਿਲਮਾਂ ਲਗਭਗ ਹਿੱਟ ਗਈਆਂ ਬਹੁਤ।
ਠੀਕ, ਹਾਂ, ਅੱਛੀਆਂ ਗਈਆਂ ਸੀ। ਉਸ ਤੋਂ ਬਾਅਦ ਮੈਂ ਫਿਰ 5-10 ਸਾਲ, 10 ਸਾਲ ਮੈਂ ਕੁਝ ਨਹੀਂ ਕੀਤਾ।
ਪੜ੍ਹਾਇਆ।
ਪੜ੍ਹਾਇਆ।
ਉਦੋਂ ਵੀ ਫਿਰ ਕਿਵੇਂ ਰੋਲ ਆਫਰ ਤਾਂ ਆਉਂਦੇ ਹੋਣੇ ਆ ਫਿਰ ਨਾ ਵਾਲਾ?
ਉਦੋਂ ਕੁਝ ਤਾਂ ਅੱਤਵਾਦ ਸੀਗਾ, ਥੋੜ੍ਹਾ ਜਿਹਾ ਟਾਈਮ ਖਰਾਬ ਸੀ, ਕੁਝ ਵਰਿੰਦਰ ਦੀ ਮੌਤ ਹੋ ਗਈ, ਇਹ ਹੋ ਗਿਆ, ਤਾਂ ਫਿਲਮਾਂ 'ਚੋਂ ਥੋੜ੍ਹੇ ਜਿਹੇ ਲੋਕ ਡਿਸੂਏਡ ਹੋਏ ਹੋਏ ਸੀ। ਤਾਂ ਮੇਰਾ ਕੋਈ ਇੰਨਾ ਇੰਟਰਸਟ ਨਹੀਂ ਸੀ ਕਿ ਫਿਲਮਾਂ 'ਚ ਹੀ ਮੈਂ ਜਾਣਾ। ਤੇ ਲੇਕਿਨ ਉਸ ਤੋਂ ਬਾਅਦ ਫਿਰ ਮਾਨ ਜੀ ਨੇ ਜਦ ਯਾਰਾਂ ਨਾਲ ਬਹਾਰਾਂ ਬਣਾਈ 2004 'ਚ, ਉਦੋਂ ਮੈਂ ਫਿਰ 10-12 ਸਾਲ ਬਾਅਦ ਦੁਬਾਰਾ ਸ਼ੁਰੂਆਤ ਕੀਤੀ।
ਤੁਹਾਡੀ ਐਜੂਕੇਸ਼ਨ ਵਾਲਾ ਫੀਲਡ ਤੁਸੀਂ ਪੜ੍ਹਿਆ ਵੀ ਤੇ ਪੜ੍ਹਾਇਆ ਵੀ ਲੰਬੇ ਟਾਈਮ। ਤੁਸੀਂ ਕੀ ਸਮਝਦੇ ਹੋ ਕਿ ਇੱਕ ਬੱਚੇ ਜਿਹੜੇ ਥੀਏਟਰ ਕਰ ਰਹੇ ਆ, ਉਹਨਾਂ ਨੇ ਸਿਨੇਮੇ ਦੀ ਦੁਨੀਆ 'ਚ ਆਉਣਾ ਹੈ, ਕੈਮਰਾ ਫੇਸ ਕਰਨਾ ਹੈ, ਉਹਨਾਂ ਨੂੰ ਕਿਹੜੀ ਚੀਜ਼ ਜਿਹੜੀ ਹੈਗੀ ਹੈ ਉਹ ਬੱਚਿਆਂ ਨੂੰ ਸਿੱਖ ਕੇ ਆਉਣਾ ਚਾਹੀਦਾ ਹੈ ਕਿ ਇਸ ਖੇਤਰ ਦੇ ਵਿੱਚ ਕਿਹੜੀਆਂ ਚੀਜ਼ਾਂ ਜ਼ਰੂਰੀ ਹੈ?
ਐਕਚੁਅਲੀ ਜਦ ਤੁਸੀਂ ਕੋਰਸ ਕਰਦੇ ਹੋ, ਪੜ੍ਹਦੇ ਹੋ, ਤੁਸੀਂ ਸਾਰੇ ਐਕਟਰ ਬਣਨ ਨਹੀਂ ਆਉਂਦੇ ਨੇ।
ਹਾਂਜੀ ਹਾਂਜੀ
ਮੋਸਟਲੀ ਤੁਸੀਂ ਦੇਖੋ, ਬਾਅਦ ਦੇ ਵਿੱਚ ਤੁਸੀਂ ਬੰਬੇ ਜਾ ਕੇ, ਜਿਹੜਾ ਬੰਬੇ ਹੈ, ਪ੍ਰੋਫੈਸ਼ਨਲ ਹੈ ਸਾਡਾ, ਉਹ ਛਾਣ ਕੇ ਰੱਖ ਦਿੰਦਾ ਹੈ।
ਹਾਂਜੀ
ਉਹ ਕਹਿੰਦੇ ਬੰਦੇ ਨੂੰ, ਹੁਣ ਸੁਭਾਸ਼ ਘਈ ਵੀ ਐਕਟਰ ਬਣਨ ਗਏ ਸੀ, ਲੇਕਿਨ ਪ੍ਰੋਡਿਊਸਰ ਬਣ ਗਏ, ਡਾਇਰੈਕਟਰ ਬਣ ਗਏ। ਸੋ ਜੋ ਤੁਹਾਡੇ 'ਚ ਟੈਲੈਂਟ ਹੈ, ਜਿਹੜਾ ਪ੍ਰੋਫੈਸ਼ਨਲ ਫੀਲਡ ਹੈ, ਉਹ ਤੁਹਾਨੂੰ ਛਾਣ ਛਾਣ ਕੇ ਦੇਖਦਾ ਹੈ ਵੀ ਤੁਸੀਂ ਕੀ ਬਣ ਸਕਦੇ ਹੋ। ਹੁਣ ਨਰੇਸ਼ ਕਥੂਰੀਆ ਸਾਡੇ ਡਿਪਾਰਟਮੈਂਟ 'ਚ, ਉਹਨੇ ਕਦੇ ਨਹੀਂ ਸੋਚਿਆ ਉਹਨੇ ਸਕ੍ਰਿਪਟ ਲਿਖਣੀ ਹੈ। ਮੈਨੂੰ ਕਦੇ ਵੀ ਉਹ ਲਿਟਰੇਰੀ ਨਹੀਂ ਲੱਗਿਆ ਬਹੁਤਾ, ਲੇਕਿਨ ਉਹ ਸਕ੍ਰਿਪਟ ਲਿਖ ਰਿਹਾ ਹੈ।
ਜੀ ਮੈਮ।
ਤੇ ਇਸ ਤਰ੍ਹਾਂ ਬਹੁਤ ਸਾਰੇ ਸਟੂਡੈਂਟ ਹੈ ਜਿਹੜੇ ਕਿ ਐਕਟਰ ਬਣਨ ਹੀ ਆਏ ਸੀ ਸਾਰੇ, ਲੇਕਿਨ ਹੌਲੀ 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 ਉਹ ਇਸ ਲਾਈਨ ਦੇ ਵਿੱਚ ਚਲੇ ਗਏ। ਤੇ ਕਿਉਂਕਿ ਤੁਹਾਨੂੰ ਇੱਕ ਬੇਸਿਕ ਪਤਾ ਲੱਗ ਜਾਂਦਾ, then ਤੁਸੀਂ ਉਸ ਦੇ ਵਿੱਚ ਚਾਰ ਸਟਰੀਮ ਹੈ ਸਾਡੇ: acting, direction, stagecraft and literature of and history of theatre. So ਇਹ ਚਾਰ ਸਬਜੈਕਟਸ ਦੇ ਵਿੱਚ ਜਿਹੜਾ ਵੀ ਬੰਦੇ ਦੀ ਜੋ ਉਹ ਹੈ ਖਸ਼ਮਤਾ ਹੈ, ਉਹ ਅੱਗੇ ਉਹਨੂੰ ਲੈ ਲੈਂਦਾ। ਬਾਕੀ ਇਹ ਕਿ ਤੁਹਾਨੂੰ ਇਹ ਚੀਜ਼ਾਂ ਸਿਰਫ ਸਿੱਖਣੀਆਂ ਪੈਂਦੀਆਂ ਨੇ, ਬਾਕੀ ਤੁਹਾਨੂੰ ਜੋ ਸਟਰਗਲ ਹੈ ਆਪਣੇ ਹਿੱਸੇ ਦੀ, ਉਹ ਫੀਲਡ 'ਚ ਜਾ ਕੇ ਹੀ ਕਰਨੀ ਪੈਂਦੀ ਹੈ।
ਜੀ
ਇਹਦੀ ਕੋਈ ਵੀ, ਜਿਵੇਂ ਕਹਿੰਦੇ, ਅਪ੍ਰੈਂਟਿਸਸ਼ਿਪ ਨਹੀਂ ਹੈ।
ਜੀ
ਤੇ ਤੁਹਾਨੂੰ ਜੋ ਜੋ ਰੋਲ ਮਿਲੇਗਾ, ਫਿਰ ਤੁਸੀਂ ਕਰੋਗੇ। ਹੁਣ ਤੁਸੀਂ ਵੱਡੇ ਵੱਡੇ ਐਕਟਰ ਦੇਖੋਗੇ, ਆਮੀਰ ਖਾਨ, ਸਾਰੇ ਏਡੀ ਰਹਿ ਕੇ ਉਹਨਾਂ ਨੇ ਐਕਟਿੰਗ ਸਿੱਖੀ ਹੈ, ਕਿਉਂਕਿ ਜਦ ਤੁਸੀਂ ਕਿਸੇ ਨੂੰ ਦੱਸਦੇ ਹੋ, ਤੁਸੀਂ ਜ਼ਿਆਦਾ ਸਿੱਖ ਜਾਂਦੇ ਹੋ।
ਜੀ। ਮੈਮ, ਇੱਕ ਕੁੜੀ ਹੋ ਕੇ, ਇੱਕ ਔਰਤ ਹੋ ਕੇ ਸਿਨੇਮੇ ਦੀ ਦੁਨੀਆ 'ਚ, ਦੁਨੀਆ ਸਾਰੀ 'ਚ ਇੱਕ ਚੁਣੌਤੀਆਂ ਹੁੰਦੀਆਂ, ਔਰਤ ਲਈ ਥੋੜ੍ਹਾ ਮਰਦ ਪ੍ਰਧਾਨ ਸਮਾਜ ਦੇ ਵਿੱਚ ਚੁਣੌਤੀਆਂ, ਤੁਸੀਂ ਇਹਨਾਂ ਚੁਣੌਤੀਆਂ ਨੂੰ ਕਿਵੇਂ ਦੇਖਦੇ ਹੋ ਤੇ ਇਹਨਾਂ ਚੁਣੌਤੀਆਂ ਨੂੰ ਸਾਹਮਣਾ ਕਰਨ ਲਈ ਜਾਂ ਇਹਨਾਂ ਦੇ ਵਿੱਚ ਦੀ ਲੰਘਣ ਲਈ ਤੁਸੀਂ ਕੀ ਸਲਾਹ ਦਿਓਗੇ ਨਵੇਂ ਬੱਚਿਆਂ ਨੂੰ?
ਮੈਨੂੰ ਲੱਗਦਾ ਜੋ ਔਰਤ ਹੈ, ਉਸਨੂੰ ਚੂਜ਼ੀ ਹੋਣਾ ਬਹੁਤ ਜ਼ਰੂਰੀ ਹੈ ਕਿ she should ਨੋ ਕਿ ਕਿੰਨਾ ਉਹ ਫਾਰ ਜਾ ਸਕਦੀ ਹੈ ਲਾਈਫ ਦੇ ਵਿੱਚ, ਉਹਦੀ ਕੀ ਚੋਇਸਸ ਹੈ, ਕੀ ਉਹਦੀਆਂ ਐਂਬੀਸ਼ਨਸ ਹੈ ਔਰ ਉਹ ਕੀ ਕਰਨਾ ਚਾਹੁੰਦੀ ਹੈ ਮੇਨਲੀ।
ਜੀ ਜੀ
ਸੋ ਉਸ ਦੇ ਦਾਇਰੇ ਵਿੱਚ ਰਹਿ ਕੇ ਉਹ ਬਹੁਤ ਕੁਝ ਕਰ ਸਕਦੀ ਹੈ। ਮੈਂ ਕਦੇ ਵੀ ਇੱਦਾਂ ਦੀ ਨਹੀਂ ਸੀ ਲੇਕਿਨ ਕਿ ਇੰਨੀ ਬੋਲਡ ਹੋਊਂਗੀ ਕਿ ਮੈਂ ਰਹਿ ਸਕਦੀ ਹਾਂ ਇਕੱਲੀ ਔਰ ਪ੍ਰੋਫੈਸ਼ਨ ਨੂੰ ਇੰਨੀ ਪ੍ਰੋਫੈਸ਼ਨਲ ਹੋਊਂਗੀ, ਮੈਂ ਕਦੇ ਸੋਚਿਆ ਨਹੀਂ ਸੀ। ਜਦ ਮੈਂ 17 ਸਾਲ ਦੀ ਸੀ, BA ਪੜ੍ਹਦੀ ਸੀ, ਤਾਂ ਮੈਨੂੰ ਇਹ ਲੱਗਦਾ ਸੀਗਾ ਕਿ ਠੀਕ ਹੈ, 2 ਕੁ ਸਾਲ ਹੋਰ ਹੈ, ਫਿਰ ਮੈਂ ਵੀ ਦੂਜੀਆਂ ਔਰਤਾਂ ਵਾਂਗੂ ਆਪਣੀ ਲਾਈਫ ਲੀਡ ਕਰੂੰਗੀ। ਲੇਕਿਨ ਮੈਂ ਕਦੇ ਸੋਚਿਆ ਨਹੀਂ ਸੀ। ਲੇਕਿਨ ਵਕਤ ਦੇ ਨਾਲ ਨਾਲ ਜਦ ਤੁਸੀਂ ਇੱਕ ਚੀਜ਼ ਠੀਕ ਚੂਜ਼ ਕਰਦੇ ਹੋ, ਤਾਂ ਤੁਸੀਂ ਦੂਜੀ ਨੂੰ ਆਪਣੇ ਆਪ ਆਟੋਮੈਟਿਕਲੀ ਰਾਹ ਖੁੱਲ੍ਹਦੇ ਜਾਂਦੇ ਨੇ। ਸੋ ਮੈਂ ਬੱਚਿਆਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਉਹ ਆਪਣੇ ਹਿੱਸੇ ਦੀ ਮਿਹਨਤ ਔਰ ਸਟਰਗਲ ਜ਼ਰੂਰ ਕਰਨ, ਪਹਿਲਾਂ ਪੜ੍ਹਾਈ 'ਤੇ ਕਨਸੈਂਟਰੇਟ ਕਰਨ, ਫਿਰ ਉਸ ਦੇ ਵਿੱਚ ਜੋ ਤੁਸੀਂ ਬੈਸਟ ਕਰ ਸਕਦੇ ਹੋ, because self ਜੱਜ ਬੰਦਾ ਆਪ ਹੀ ਹੁੰਦਾ ਹੈ। ਜਿਹਨੂੰ ਆਪਣੀਆਂ ਕਮੀਆਂ ਪਤਾ ਹੈ, ਮੈਨੂੰ ਲੱਗਦਾ ਦਾ he is the most successful person.
ਜੀ।
ਜੇ ਤੁਹਾਨੂੰ ਆਪਣੀਆਂ ਕਮੀਆਂ ਨਹੀਂ ਪਤਾ ਤਾਂ ਲੋਕ ਤੁਹਾਨੂੰ ਕਮੀਆਂ ਦੱਸਣਗੇ। ਜੇ ਤੁਹਾਨੂੰ ਆਪਣੀਆਂ ਕਮੀਆਂ ਆਪ ਪਤਾ ਹੈ, ਫਿਰ ਤੁਸੀਂ ਲੋਕਾਂ ਨੂੰ ਦੱਸਣ ਦਾ ਮੌਕਾ ਨਹੀਂ ਦਿੰਦੇ।
ਸੌਖਾ ਸੌਖਾ। ਕਿੰਨੀਆਂ ਫਿਲਮਾਂ ਕੀਤੀਆਂ ਤੁਸੀਂ ਹੁਣ ਤੱਕ?
ਮੈਂ ਹੁਣ ਤੱਕ ਕਦੇ ਗਿਣਿਆ ਨਹੀਂ, ਮੈਂ ਕਿਹਾ 58 60 ਹੋਣੀਆਂ ਨੇ।
ਕੋਈ ਪਲੇ ਵੀ ਕੀਤੇ ਨੇ?
ਪਲੇ ਤਾਂ ਬਹੁਤ ਕੀਤੇ ਨੇ।
ਟੀਵੀ ਲਈ?
35 ਮੈਂ ਥੀਏਟਰ ਦੇ ਫੁੱਲ ਲੈਂਥ ਪਲੇ ਕੀਤੇ ਨੇ, ਟੈਲੀ ਫਿਲਮਾਂ ਕੀਤੀਆਂ 15, then 8-10 serial ਕੀਤੇ ਆ ਜਦ ਦਾ ਅੰਮ੍ਰਿਤਸਰ ਦੂਰਦਰਸ਼ਨ ਸ਼ੁਰੂ ਹੋਇਆ। ਤੇ ਹੁਣ ਵੀ ਮੈਂ ਸਾਲ ਦੇ ਵਿੱਚ ਜਦ ਜੌਬ 'ਚ ਸੀ, ਮੈਂ ਇੱਕ ਫਿਲਮ ਕਰਦੀ ਸੀ, ਇੱਕ ਜਾਂ ਦੋ, ਇਸ ਤੋਂ ਵੱਧ ਨਹੀਂ ਸੀ ਕਰਦੀ। ਔਰ ਮੈਨੂੰ ਕਿਸੇ ਨੇ ਅੱਜ ਤੱਕ ਨਹੀਂ ਸੀ ਕਦੇ ਰੋਕਿਆ ਵੀ ਤੁਸੀਂ ਫਿਲਮ ਕਿਉਂ ਕਰ ਰਹੇ ਹੋ ਜੌਬ ਦੇ ਵਿੱਚ, ਨੈਵਰ।
ਤੁਹਾਡੇ ਸਟੂਡੈਂਟ ਕਿੰਨੇ ਕੁ ਹੈਗੇ ਨੇ ਜਿਹੜੇ ਇਸ ਲਾਈਨ 'ਚ ਆਏ ਹੈ ਤੁਹਾਡੇ ਸਫ਼ਰ 'ਚ?
ਮੇਰਾ ਖਿਆਲ 80% ਸਾਡੇ ਡਿਪਾਰਟਮੈਂਟ ਦੇ ਸਟੂਡੈਂਟ ਹੈ ਜਿਹੜੇ ਇਸ ਟਾਈਮ ਪੰਜਾਬੀ ਸਿਨੇਮਾ ਚਲਾ ਰਹੇ ਨੇ, ਚਾਹੇ ਉਹ ਐਕਟਿੰਗ ਹੈ, ਚਾਹੇ ਡਾਇਰੈਕਸ਼ਨ ਹੈ, ਚਾਹੇ ਸਕ੍ਰਿਪਟ ਰਾਈਟਿੰਗ ਹੈ, ਚਾਹੇ ਉਹ ਸੈਟ ਡਿਜ਼ਾਈਨਿੰਗ ਹੈ, ਸਭ ਸਾਡੇ ਸਟੂਡੈਂਟ ਟ੍ਰੇਨਡ ਕੀਤੇ ਹੋਏ ਡਿਪਾਰਟਮੈਂਟ ਦੇ।
ਅੱਜ ਕੱਲ੍ਹ ਕਿਵੇਂ ਮਹਿਸੂਸ ਹੁੰਦਾ, ਤੁਸੀਂ ਸਫ਼ਰ ਕਰਕੇ ਆਏ, ਇੰਨੇ ਸਟੂਡੈਂਟ, ਹੁਣ ਵੀ ਤੁਸੀਂ ਫਿਲਮਾਂ ਕਰ ਰਹੇ ਹੋ, ਜਦੋਂ ਸੈੱਟ ਤੇ ਜਾਂਦੇ ਹੋ ਤਾਂ ਕੀ ਮਹਿਸੂਸ ਹੁੰਦਾ?
ਬਹੁਤ ਅੱਛਾ ਲੱਗਦਾ ਹੈ ਜਦ ਤੁਸੀਂ ਆਪਣੇ 8-10 ਸਟੂਡੈਂਟ ਦੇਖਦੇ ਹੋ, ਆ ਕੇ ਤੁਹਾਡੇ ਪੈਰੀਂ ਹੱਥ ਲਾਉਂਦੇ ਆ, ਤੁਹਾਨੂੰ ਮਿਲਦੇ ਆ, ਤੁਹਾਨੂੰ ਐਂ ਲੱਗਦਾ ਵੀ ਉਹ ਟਾਈਮ ਵੀ ਇਹ ਮੇਰੇ ਆਪਣੇ ਬੱਚੇ ਆ।
ਹਾਂਜੀ।
ਬਹੁਤ ਅੱਛਾ ਲੱਗਦਾ, ਮੈਂ ਦੱਸ ਨਹੀਂ ਸਕਦੀ, I feel so proud about them.
ਜ਼ਿੰਦਗੀ 'ਚ ਕੋਈ ਐਸਾ ਪਲ, ਐਸੀ ਫਿਲਮ ਜਾਂ ਐਸੀ ਕੋਈ ਸ਼ੂਟਿੰਗ ਜਿਹੜੀ ਬਹੁਤ ਚੇਤੇ 'ਚ ਬਹੁਤ ਹਰੀ ਹੈ ਹਜੇ ਵੀ?
ਮੈਨੂੰ ਲੱਗਦਾ ਸਾਰੀਆਂ ਫਿਲਮਾਂ ਮੇਰੀਆਂ ਦਿਲ ਦੇ ਬੜੇ ਨੇੜੇ ਹੈ।
ਹਾਂਜੀ।
ਮਤਲਬ ਜਿਵੇਂ ਹੁਣ ਮੈਨੂੰ ਪਹਿਲੀ ਫਿਲਮ ਦਾ ਵੀ ਯਾਦ ਹੈ, ਚੰਨ ਪਰਦੇਸੀ, ਜਦ ਲਾਸਟ ਕਲਾਈਮੈਕਸ ਦਾ ਸੀਨ ਸੀਗਾ ਤੇ ਮੈਂ ਮਤਲਬ ਉਦੋਂ ਗਲਿਸਰੀਨ ਪਾ ਕੇ ਰੋਂਦੇ ਸੀ। ਉਦੋਂ ਇਹ ਵੀ ਨਹੀਂ ਪਤਾ ਸੀ ਵੀ ਇਮੋਟ ਕਰਨਾ ਹੈ, ਇੰਨਾ ਪਤਾ ਨਹੀਂ ਹੁੰਦਾ ਨਾ।
ਹਾਂਜੀ।
ਤੇ ਤੁਸੀਂ ਜਦ ਮੈਂ ਰੋਂਦੀ ਸੀ, ਉਹ ਘੁੰਡ ਚੱਕ ਕੇ ਮੇਰੇ ਡ੍ਰੌਪ ਪਾਉਂਦੇ ਸੀ ਗਲਿਸਰੀਨ ਦੇ, ਤਾਂ ਲੋਕ ਦੇਖਦੇ ਸੀ ਵੀ ਇਹ ਆਂਸੂ ਵੀ ਆਰਟੀਫਿਸ਼ਲ ਬਣਾ ਲੈਂਦੇ ਨੇ।
ਹਾਂਜੀ।
ਤੇ ਫਿਰ ਅਸੀਂ ਕਿਹਾ ਨਹੀਂ, ਇਹ ਤਾਂ ਅਸੀਂ ਅੱਖ 'ਚ ਕੁਝ ਪਾਉਂਦੇ ਹਾਂ ਵੀ ਤਾਂ ਆਂਸੂ ਆ ਜਾਣ, ਆਂਸੂ ਤਾਂ ਅਸਲੀ ਹੁੰਦੇ ਨੇ।
<laughs>
ਮਤਲਬ ਇੱਦਾਂ ਦੀਆਂ ਚੀਜ਼ਾਂ ਵਿਚਾਰੇ ਇਨੋਸੈਂਟ ਲੋਕ ਦੇਖਦੇ ਸੀ ਕੋਠਿਆਂ 'ਤੇ ਚੜ੍ਹ ਕੇ। ਮਤਲਬ ਤਾਂ ਹੁਣ ਉਹ ਚੀਜ਼ ਖਤਮ ਹੀ ਹੋ ਗਈ। ਹੁਣ ਤੁਹਾਡੇ ਕੋਲ ਬਾਊਂਸਰ ਖੜ੍ਹੇ ਹੁੰਦੇ ਨੇ, ਉਹ ਕਿਸੇ ਨੂੰ ਆਉਣ ਨਹੀਂ ਦਿੰਦੇ ਨੇੜੇ, ਤੇ ਲੋਕ ਇਹ ਗੱਲਾਂ ਕਰਦੇ।
ਹਾਂਜੀ।
ਸੋ ਉਹ ਚੀਜ਼ਾਂ ਬਹੁਤ ਅੱਛੀਆਂ ਲੱਗਦੀਆਂ ਸੀ, ਪਰਸਨਲ ਐਕਸਪੀਰੀਅੰਸ ਸੀਗੇ ਲਾਈਫ ਦੇ।
ਤਾਂ ਤੁਹਾਡਾ ਜ਼ਿੰਦਗੀ ਦੇ ਅਨੁਭਵ, ਜ਼ਿੰਦਗੀ ਨੂੰ ਤੁਸੀਂ ਕਿਵੇਂ ਦੇਖਦੇ ਹੋ? ਜ਼ਿੰਦਗੀ ਕੀ ਹੈ? ਤੁਸੀਂ ਪੜ੍ਹਾਇਆ, ਪੜ੍ਹਿਆ, ਸਫ਼ਰ ਕੀਤਾ, ਫਿਲਮਾਂ ਬਣਾਈਆਂ, ਬੜਾ ਕੁਛ ਦੇਖਿਆ, ਬੜੇ ਸਟੂਡੈਂਟ ਪੈਦਾ ਕੀਤੇ। ਜ਼ਿੰਦਗੀ ਨੂੰ ਐਕਸਪਲੇਨ ਕਰਨਾ ਹੋਵੇ, ਪਰਿਭਾਸ਼ਿਤ ਕਰਨਾ ਹੋਵੇ ਤਾਂ ਕੀ ਕਹੋਗੇ?
ਬਹੁਤ ਔਖਾ ਹੈ,
<laughs> ਫਿਰ ਵੀ ਕੁਛ ਨਾ ਕੁਛ।
ਬਟ ਮੈਨੂੰ ਲੱਗਦਾ ਲਾਈਫ is very simple. ਮੈਂ ਲਾਈਫ ਨੂੰ ਇੱਦਾਂ ਲੈਂਦੀ ਹਾਂ, as it comes to me, I just take life that way, ਕਿਉਂਕਿ I don't plan much, plan little for the future, and I never think about the past. I have to go further. So present ਦੇ ਵਿੱਚ ਰਹਿਣਾ ਜ਼ਰੂਰੀ ਹੈ। So I live in present, I live happy, I'm a contented person.
ਮੈਂ ਆਪਣੇ ਸਾਰੇ ਕੰਮ ਖੁਦ ਕਰਦੀ ਹਾਂ, ਆਪਣੀ ਡਰਾਈਵਿੰਗ ਖੁਦ ਕਰਦੀ ਹਾਂ। I can cook, I can drive, I can do everything. ਤੇ ਮਤਲਬ ਮੈਨੂੰ ਇਹ ਲੱਗਦਾ ਕਿ ਮੈਂ ਆਮ ਬੰਦੇ ਦੀ ਜ਼ਿੰਦਗੀ ਲੀਡ ਕਰਕੇ ਜ਼ਿਆਦਾ ਖੁਸ਼ ਰਹਿੰਦੀ ਹਾਂ, ਕਿ ਬਜਾਏ ਕਿ ਤੁਸੀਂ ਅੱਜ ਆਪਣੇ ਆਪ ਨੂੰ ਬਹੁਤ ਜ਼ਿਆਦਾ ਉੱਚਾ ਚੱਕ ਲਓ, ਕੱਲ੍ਹ ਨੂੰ ਤੁਸੀਂ ਬਿਲਕੁਲ ਹੀ ਉਹ ਹੋ ਜਾਓ। ਤੇ ਉਹ ਚੀਜ਼ਾਂ ਮੈਨੂੰ ਲੱਗਦੀਆਂ ਨੇ ਡਿਪਰੈਸਿੰਗ ਹੁੰਦੀਆਂ ਨੇ। So I always keep myself busy. ਮਤਲਬ ਲਾਈਫ ਇਹ ਹੈ ਕਿ ਤੁਸੀਂ ਚੱਲਦੇ ਰਹੋ, ਜਿੱਥੇ ਖੜ੍ਹ ਗਏ ਫਿਰ ਉਹ ਤਾਂ ਮੌਤ ਹੈ।
ਤੁਸੀਂ ਕਿਤਾਬਾਂ ਕੁਝ ਪੜ੍ਹਨ ਦਾ ਸ਼ੌਕ ਰੱਖਦੇ ਹੋ?
ਹਾਂਜੀ।
ਕਿਹੜੇ ਲੇਖਕ ਤੁਹਾਨੂੰ ਤੁਹਾਡੇ ਮਨਪਸੰਦ ਹੈ?
ਮੈਂ ਜ਼ਿਆਦਾ ਵੈਸਟਰਨ ਲਿਟਰੇਚਰ ਪੜ੍ਹਿਆ।
ਹਾਂਜੀ।
ਮੈਨੂੰ ਜਿਵੇਂ ਚੈਖਵ, ਮੋਪਾਸਾਂ, ਇਹ ਬਹੁਤ ਅੱਛੇ ਲੱਗਦੇ ਸੀ। ਪਲੇ ਰਾਈਟਸ, ਬ੍ਰੈਖਤ ਹੈ ਜਿਵੇਂ, ਬਹੁਤ ਅੱਛਾ ਲੱਗਦਾ ਸੀ। ਮੋਹਨ ਰਾਕੇਸ਼ ਹੈ ਹਿੰਦੀ ਦਾ, ਧਰਮਵੀਰ ਭਾਰਤੀ ਹੈ, ਬਹੁਤ ਅੱਛਾ ਲੱਗਦਾ ਸੀ। ਪੰਜਾਬੀ ਦੇ ਬਲਵੰਤ ਗਾਰਗੀ ਦੇ ਸਾਰੀਆਂ ਕਿਤਾਬਾਂ ਪੜ੍ਹੀਆਂ ਨੇ। Then ਉਸ ਤੋਂ ਬਾਅਦ ਸੰਤ ਸਿੰਘ ਸੇਖੋਂ, ਆਈ ਸੀ ਨੰਦਾ, ਇਹਨਾਂ ਦੇ ਸਾਰੇ ਨਾਟਕ ਪੜ੍ਹੇ ਨੇ। Then ਇਹਦੇ ਬਰਨਾਲਾ, ਰਾਮ ਸਰੂਪ ਅਣਖੀ ਦੇ ਜਿਹੜੇ ਨਾਵਲ ਪੜ੍ਹੇ ਨੇ ਮੈਂਨੇ, ਉਹਦੇ 'ਤੇ ਮੈਂ ਫਿਲਮ ਵੀ ਬਣਾਈ ਹੈ ਖਾਰਾ ਦੁੱਧ 'ਤੇ। ਸੋ ਐਦਾਂ ਜਦ ਜਦ ਮੈਨੂੰ ਮੌਕਾ ਮਿਲਦਾ, ਮੈਂ ਜ਼ਰੂਰ ਪੜ੍ਹਦੀ ਹਾਂ, ਲੇਕਿਨ ਮੈਨੂੰ ਪੰਜਾਬੀ ਲਿਟਰੇਚਰ ਨਾਲ ਮੇਰਾ ਘੱਟ ਸੰਬੰਧ ਰਿਹਾ।
ਜੀ।
ਹਾਂ, ਤੇ ਮੈਨੂੰ ਬਹੁਤ ਅੱਛਾ ਲੱਗਦਾ, ਲੇਕਿਨ ਕੁਝ ਕਹਾਣੀਆਂ ਸਾਡੀਆਂ ਬਹੁਤ ਅੱਛੀਆਂ ਨੇ।
ਕੀ ਕਰਨਾ ਚਾਹੋਗੇ ਜਿਹੜਾ ਹਜੇ ਅਧੂਰਾ ਹੈ?
ਬਹੁਤ ਕੁਛ ਅਧੂਰਾ ਹੈ, ਲਾਈਕ ਜਿਹੜੀ ਮੈਂ ਆਪਣੀ ਬੁੱਕ ਲਿਖੀ ਹੈ ਸਟਾਈਲਸ ਆਫ ਥੀਏਟਰ ਐਕਟਿੰਗ, ਮੈਂ ਆਪਣਾ PhD ਦਾ ਥੀਸਿਸ, ਉਹਨੂੰ ਮੈਂ ਪੰਜਾਬੀ 'ਚ ਟਰਾਂਸਲੇਟ ਕਰੂੰਗੀ। ਹੁਣ ਮੇਰਾ ਨੈਕਸਟ ਟਾਰਗੇਟ ਉਹ ਹੈ ਕਿ ਮੈਂ ਉਹਨੂੰ ਜ਼ਰੂਰ ਪੰਜਾਬੀ 'ਚ ਟਰਾਂਸਲੇਟ ਕਰਕੇ, ਤਾਂ ਕਿ ਉਹ ਬੱਚੇ ਜਿਹੜੇ ਪਿੰਡਾਂ ਤੋਂ ਆਉਂਦੇ ਉਹ ਵੀ ਉਸ ਐਕਟਿੰਗ ਬਾਰੇ ਸਿੱਖ ਸਕਣ, ਪੜ੍ਹ ਸਕਣ, ਸਟਾਨਿਸਲੋਸਕੀ ਨੂੰ ਸਮਝ ਸਕਣ, ਜਿਨ੍ਹਾਂ ਨੂੰ ਉਹਨਾਂ ਦੇ ਸਪੈਲਿੰਗ ਵੀ ਲਿਖਣੇ ਔਖੇ ਹੋ ਜਾਂਦੇ ਨੇ।
ਜੀ। ਜੀ।
ਪਹਿਲੇ ਹਫਤਾ ਤਾਂ ਅਸੀਂ ਉਹਨਾਂ ਦੇ ਸਪੈਲਿੰਗ ਹੀ ਦੱਸਣ ਚ ਲਾ ਦਿੰਦੇ ਉਹਨਾਂ ਨੂੰ ਵੀ ਆਹ ਸਪੈਲਿੰਗ ਨੇ, ਨਾਮ ਨਹੀਂ ਗਲਤ ਬੋਲਣਾ। ਤੇ ਉਹਦੇ ਨਾਲ ਉਹ ਸਿੱਖਦੇ ਨੇ ਵੀ pronunciation, how to do vocabulary.
ਹਾਂਜੀ।
So ਇੱਦਾਂ ਬਹੁਤ ਸਾਰੇ ਕੰਮ ਹੈ ਇਹੋ ਜਿਹੇ ਜਿਹੜੇ ਕਿ ਹਮੇਸ਼ਾ ਮਤਲਬ ਪਏ ਨੇ ਹਜੇ ਅਧੂਰੇ, ਕਰੂੰਗੀ ਹੁਣ ਪੂਰੇ।
ਇਹ ਸਾਰੇ ਸਫ਼ਰ ਦੇ ਵਿੱਚ ਤੁਹਾਡਾ ਹੌਸਲਾ ਕੌਣ ਰਿਹਾ?
ਹੌਸਲਾ ਮੇਰੀ ਫੈਮਿਲੀ ਮੇਰੇ ਪਿੱਛੇ ਹੈ ਤੇ ਮੇਰੀ ਮਦਰ ਖਾਸ ਤੌਰ 'ਤੇ, ਮੇਰੇ ਫਾਦਰ ਉਹ ਚਾਹੇ ਮੇਰੇ ਨਾਲ ਨਹੀਂ ਹੈ, ਬਟ ਉਹ he is always with me.
ਜੀ।
So ਮੇਰੀ ਫੈਮਿਲੀ ਦੀ ਮੈਨੂੰ ਬਹੁਤ ਸਪੋਰਟ ਰਹਿੰਦੀ ਹੈ।
ਜੀ।
ਸੋ I feel, ਮਤਲਬ ਜਦ ਮੈਂ ਘਰ ਆਉਂਦੀ ਹਾਂ ਮੈਨੂੰ ਫੈਮਿਲੀ ਮਿਲਦੀ ਹੈ। ਸੋ I am the most luckiest person that way.
ਜੀ। ਬਹੁਤ ਚੰਗਾ ਲੱਗਿਆ ਮੈਮ।
Thank you,
ਜ਼ਿੰਦਗੀ 'ਚ ਬਹੁਤ ਇਸ ਤਰ੍ਹਾਂ ਦੀਆਂ ਚੀਜ਼ਾਂ ਤੁਹਾਡੇ ਤੋਂ ਸਿੱਖਣ ਨੂੰ ਮਿਲਦੀਆਂ ਤੇ ਮਿਲਦੀਆਂ ਰਹਿਣਗੀਆਂ। ਅਸੀਂ ਦੁਆ ਕਰਦੇ ਹਾਂ ਤੁਹਾਡਾ ਸਫ਼ਰ ਇਦਾਂ ਹੀ ਚੱਲਦਾ ਰਹੇ ਖੂਬਸੂਰਤੀ ਨਾਲ।
thank you,
ਤੁਸੀਂ time ਦਿੱਤਾ, ਬਹੁਤ ਚੰਗਾ ਲੱਗਿਆ, ਬਹੁਤ ਮਿਹਰਬਾਨੀ।
thank you, thank you.
ਸਤਿ ਸ਼੍ਰੀ ਅਕਾਲ।